ਮੇਰੀ ਕਹਾਵ ਦਾ ਕੇਂਦਰ ਡਿਊਟੀ ਹੈ ਜੀ ਸੰਗਰੂਰ ਉੱਥੇ ਉਸ ਟਾਈਮ ਜੀ ਰੋਟੀ ਦਾ ਟਾਈਮ ਸੀ ਜਦੋਂ ਬੰਦੇ ਦਵਾਈ ਦਿੰਦੇ ਨੇ ਇਹਨਾਂ ਦਾ ਨਰਸੰਦਰ ਸੀ ਨਰਸਨ ਨੇ ਜਦੋਂ ਦਵਾਈ ਦੇ ਕੇ ਪਿੱਛੇ ਮੁੜਨ ਲੱਗਾ ਨਰਸਨ ਨੂੰ ਤੱਕਾ ਦੇ ਕੇ ਸਾਰਾ ਗੇਟ ਖੋਲ ਗਿਆ ਬੰਦਾ ਅੰਦਰ ਬਾਹਰ ਨਿਕਲਦਾ ਜੀ ਉਦੋਂ ਨਰਸ ਦੇ ਸਿਰ 'ਚ ਵੀ ਮਾਰ ਗਿਆ ਉਹ ਉਸ ਤੋਂ ਬਾਅਦ ਕੋਈ ਨਾ ਮੇਰੇ ਕੋ ਨਹੀਂ ਆਇਆ ਤੇ ਐ ਕਰ ਗਰਦਨ ਨੂੰ ਦੱਬਿਆ ਉਹਨਾਂ ਨੇ ਤੇ ਨਾਲ ਨਾਲ ਮੈਂ ਗिरा ਮੇਰੇ ਪੈਰ ਇੱਥੇ ਵੀ ਮੈਂ ਤਾਂ ਇੰਨਾ ਪਤਾ ਲੱਗਿਆ ਵੀ ਮੇਰੇ ਗਰਦਨ ਕੁੜੀਆ ਮੈਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਮੈਂ ਕੰਧ ਨਾਲ ਮੈਂ ਥੱਲੇ ਗਿਰ ਗਿਆ ਇਹਨਾਂ ਨੂੰ ਬਾਅਦ ਵਿੱਚ ਮੈਂ ਦੱਸਿਆ ਵੀ ਤੂੰ ਗਿਰ ਗਿਆ ਉਹ ਤੋਂ ਬਾਅਦ ਮੇਰੇ ਉਰੇ ਵੀ ਸੱਟ ਵੱਜੀ ਐ ਸਾਈਡ ਤੇ ਜੀ ਖੱਬੀ ਸਖੱਬੀ ਲੱਤ ਤੇ ਜੀ ਉਹ ਦਿਖਾਤਾ ਮੈਡਮ ਕਿੰਨੇ ਬੰਦੇ ਸੀ ਜਿਹੜੇ ਉੱਥੇ ਉਹ ਲੱਗ ਹਜੂਮ ਹੀ ਲੱਗਿਆ ਮੈਨੂੰ ਤਾਂ ਜੀ ਕੋਈ ਹੈਗੇ ਬੰਦੇ ਦਾ ਭੱਜਣੇ ਤਾਂ ਬਹੁਤ ਸੀ ਪਰ ਇਹਨਾਂ ਨੇ ਹਿੰਮਤ ਕਰਕੇ ਰੋਕ ਲਿਆ ਕਿੰਨੇ ਬੱਚੇ ਨੇ ਜੀ ਹੁਣ ਅੱਠ ਬੰਦੇ ਭੱਜਣੇ ਜੀ ਅੱਠ ਬੰਦੇ ਭੱਜ ਗਏ ਹੈ ਕਿੱਥੋਂ ਦੇ ਨੇ ਕੁਝ ਪਤਾ ਤੁਹਾਨੂੰ ਉਹ ਆਪਣੇ ਬਾਕੀ ਉਹਨੋਂ ਸਾਰੇ ਪਿੰਡਾਂ ਦੇ ਹੀ ਨੇ ਜੀ ਕੋਈ ਅਲੇ ਦੋਲੇ ਸੰਗਰੂਰ ਦੇ ਕੋਈ ਐਨ ਡੀ ਪੀ ਐਸ ਵਾਲੇ ਨੇ ਦੂਜੇ ਵੀ ਨਹੀਂ ਨੇ ਜੀ ਆਮ ਵਾਲੇ ਵੀ ਨਹੀਂ ਅੱਛਾ ਜੀ ਕੋਈ ਇੱਕ ਸਾਰ ਮੇਰੀ ਰਿਕਵੈਸਟ ਹੈ ਜੀ ਜਿਹੜੇ ਐਨ ਡੀ ਪੀ ਐਸ ਵਾਲੇ ਨੇ ਉਹ ਆਮ ਬਦਿਆਂ ਨੂੰ ਖਰਾਬ ਕਰ ਰਹੇ ਨੇ ਉਸ ਉਹਨਾਂ ਦਾ ਦੂਜਿਆਂ ਨੂੰ ਵੀ ਪਹੁੰਚ ਉਹਨਾਂ ਦਾ ਹੱਥ ਹੈ ਜੀ ਅੱਛਾ ਜੀ ਠੀਕ ਹੈ ਜੀ ਤੇ ਫਿਰ ਤੁਹਾਡੇ ਹੁਣ ਕਿੰਨੀ ਇੱਕ ਸਟਾ ਕੀ ਕੁਝ ਮਾਰਿਆ ਉਹਨਾਂ ਨੇ ਕੀ ਮੈਂ ਮਰਾ ਸਮਝੋ ਬੇਹੋਸ਼ ਹੋ ਗਿਆ ਜਾਂ ਗਰਦਨ ਤੇ ਆ ਦੇ ਖੁੱਦ ਸੀ ਆ ਗੁਰੇ ਸਾਰਾ ਜੋ ਕੋਈ ਗਰਦ ਨਹੀਂ ਘੁੱਟਦੀ ਤੇ ਆ ਚੀਜ਼ ਨੂੰ ਕਹਿੰਦੇ ਨੇ ਮੇਰੇ ਪੈਰ ਤੇ ਮੈਨੂੰ ਤਾਂ ਮੈਂ ਗਿਰਿਆ ਹੀ ਮੈਨੂੰ ਨਹੀਂ ਪਤਾ ਲੱਗਾ ਵੀ ਇੱਕੋ ਦਮ ਕੀ ਜਿਵੇਂ ਇੱਕੋ ਦਮ ਕੋਈ ਚੀਜ਼ ਪਛਾਣ ਗਰਦਨ ਦੱਪ ਕੇ ਵੀ ਮਾਰ ਨਹੀਂ ਹੁੰਦਾ ਤੇ ਉਹਦਾ ਨਸ਼ੇੜੀ ਨੇ ਜੀ ਉਹਨਾਂ ਦਾ ਕੋਈ ਉਹਨਾਂ ਜਿਹੜੇ ਆਪਣੇ ਮਾਪੇ ਬਤੇ ਨਹੀਂ ਮਾਨ ਬਣ ਸਕਿਓ ਕਿਸੇ ਦੇ ਕੀ ਬਣਨਗੇ ਜੀ ਮਦਾ ਇਹ ਗੱਲ ਕਹਿ